ਬ੍ਰਦਰ ਨੇ ਕਿਹਾ ਗ- ਗਾਲਾਂ ਨਾ ਕੱਢ, ਤੂੰ ਨਹੀਂ ਪੈਸੇ ਦੇਣੇ ਕੋਈ ਗੱਲ ਨਹੀਂ।
ਹੂੰ
ਇਹਨੇ ਉਸੇ ਟਾਈਮ ਹੀ ਆਪਣੀ ਰਿਵੋਲਵਰ ਨਿਕਾਲੀ। ਇਹਦੀ ਵਾਈਫ ਨੇ ਕਿਹਾ ਕੱਢ ਗੋਲੀ, ਗੋਲੀ ਮਾਰ ਦੇ ਤੂੰ ਇਹਨਾਂ ਦੇ। ਮੇਰਾ ਨਾਮ ਯਸ਼ਪਾਲ ਹੈ ਜੀ।
ਜੀ, ਤੇ ਕੀ ਇਨਸੀਡੈਂਟ ਕੀ ਹੋਇਆ ਸੀਗਾ ਜੀ?
ਹਾਂਜੀ ਜੀ। ਇੰਸੀਡੈਂਟ ਜੀ, ਮੇਰਾ ਏਸੀ ਦਾ ਕੰਮ ਹੈ।
ਜੀ।
ਅਸੀਂ ਇਹਨਾਂ ਦੇ ਏਸੀ ਠੀਕ ਕੀਤਾ।
ਹੂੰ
ਉਸ ਤੋਂ ਬਾਅਦ ਇਹਨਾਂ ਕੋਲ ਪੈਸੇ ਲੈਣੇ ਸੀ ਤੇ ਇਹਨਾਂ ਨੇ ਫੋਨ ਕਰਕੇ ਮੇਰੇ ਬ੍ਰਦਰ ਨੂੰ ਉੱਥੇ ਬੁਲਾਇਆ ਕਿ ਤੁਸੀਂ ਆ ਜਾਓ, ਆਪਣੇ ਪੈਸੇ ਲੈ ਲਓ ਏਸੀ ਦੇ।
ਹੂੰ
ਉੱਥੇ ਜਾ ਕੇ ਇਹਨੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ।
ਹੂੰ ਹੂੰ
ਬ੍ਰਦਰ ਨੇ ਕਿਹਾ ਗ- ਗਾਲਾਂ ਨਾ ਕੱਢ, ਤੂੰ ਨਹੀਂ ਪੈਸੇ ਦੇਣੇ ਕੋਈ ਗੱਲ ਨਹੀਂ।
ਹੂੰ
ਇਹਨੇ ਉਸੇ ਟਾਈਮ ਹੀ ਆਪਣੀ ਰਿਵੋਲਵਰ ਨਿਕਾਲੀ। ਇਹਦੀ ਵਾਈਫ ਨੇ ਕਿਹਾ ਕੱਢ ਗੋਲੀ, ਗੋਲੀ ਮਾਰ ਦੇ ਤੂੰ ਇਹਨਾਂ ਦੇ, ਕੋਈ ਗੱਲ ਨਹੀਂ, ਇਹਨੇ ਸ- ਸਾਡੇ ਕੋਲ ਪੈਸੇ ਮੰਗਣ ਆਏ ਤੇ ਗੋਲੀ ਮਾਰ ਦੇ।
ਹੂੰ ਹੂੰ
ਇਹਨੇ ਇਹਨੇ ਸਾਡੇ ਤੇ ਤਿੰਨ ਫਾਇਰ ਕੀਤੇ ਆ। ਮੇਰੇ ਬ੍ਰਦਰ ਨੇ ਭੱਜ ਕੇ ਜਾਨ ਬਚਾਈ ਹੈ, ਨਹੀਂ ਤਾਂ ਉਸ ਦਿਨ ਉਹਦੇ ਗੋਲੀ ਲੱਗ ਜਾਣੀ ਸੀ।
ਤੁਸੀਂ ਗਏ ਬਾਅਦ 'ਚ ਪੁਲਿਸ ਕੋਲ ਜਾਂ ਕੋਈ ਐਫ ਆਈ ਆਰ ਵਗੈਰਾ ਕੋਈ ਦਰਜ ਹੋਈ ਬਾਅਦ ਤੋਂ ਬਾਅਦ?
ਪੁਲਿਸ ਪੁਲਿਸ ਕੋਲ ਅਸੀਂ ਉਸ ਦਿਨ ਰਾਤ ਨੂੰ ਹੀ ਗਏ ਸੀ। ਉਸ ਤੋਂ ਬਾਅਦ ਅਸੀਂ ਦਸ ਦਿਨ ਲਗਾਤਾਰ ਜਾਂਦੇ ਰਹੇ ਪੁਲਿਸ ਸਟੇਸ਼ਨ ਤੇ, ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਹੂੰ ਹੂੰ
ਅੱਜ ਐਸ ਸਾਹਿਬ ਇੱਥੇ ਨਹੀਂ ਹੈ, ਜਾਂ ਤੁਸੀਂ ਰਾਜੀਨਾਮਾ ਕਰ ਲਓ।
ਹੂੰ ਹੂੰ ਕੀ ਕਾਰਨ ਕੀ ਲੱਗਦਾ ਕਿ ਪੈਸੇ ਦੇ ਕਰਕੇ ਤੁਹਾਡਾ?
ਹਾਂਜੀ। ਜੀ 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 ਸਰ ਜੀ, ਪੈਸੇ ਹੀ ਇੱਕ ਕਾਰਨ ਹੈ ਕਿ ਉਹਨਾਂ ਕੋਲ, ਹੋਸਪਿਟਲ ਦੇ ਮਾਲਕ ਨੇ ਉਹ ਡਾਕਟਰ ਸਾਹਿਬ, ਉਹਨਾਂ ਕੋਲ ਚਾਰ ਪੈਸੇ ਹੈਗੇ ਨੇ, ਜਿਹਦੀ ਹੁਣ ਵੀ ਉਹ ਬੜੇ ਟੋਰ ਨਾਲ ਸਾਡੇ ਗਲੀ ਵਿੱਚੋਂ ਸਾਡੇ ਬੂਹੇ ਅੱਗੋਂ ਲੰਘਦੇ ਆ ਅਤੇ ਬਲਕਿ ਹੱਸ ਕੇ ਜਾਂਦੇ ਕਿ ਵੀ ਤੁਹਾਡੇ ਕੋਲ, ਤੁਸੀਂ ਸਾਡਾ ਕੁਛ ਨਹੀਂ ਵਿਗਾੜ ਸਕਦੇ, ਸਾਡੇ ਕੋਲ ਪੈਸੇ ਹੈ।
ਜੀ। ਹੂੰ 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 ਲੇਕਿਨ ਪੰਜਾਬ ਦੇ ਮੁੱਖ ਮੰਤਰੀ ਤਾਂ ਕਹਿ ਰਹੇ ਸਨ ਕਿ ਅਸੀਂ ਆਮ ਲੋਕਾਂ ਦੇ ਨਾਲ ਆ, ਆਮ ਲੋਕਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਏਗੀ। ਤੁਹਾਨੂੰ ਕੀ ਲੱਗਦਾ ਜੀ?
ਸਰ ਅਸੀਂ ਤਾਂ ਆਪ ਸਰ ਬੜੇ ਪਰੇਸ਼ਾਨ, ਅਸੀਂ ਤਾਂ ਆਪ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਚਲੋ ਇਹ ਸੋਚਿਆ ਸੀ ਕਿ ਚਲੋ ਕੁਛ ਨਾ ਕੁਛ ਚੇਂਜਸ ਆਉਣਗੇ, ਪਰ ਅਸੀਂ ਹੁਣ ਪਛਤਾ ਰਹੇ ਹਾਂ ਕਿ ਅਸੀਂ ਨਹੀਂ ਵੋਟਾਂ ਪਾਉਣੀ ਚਾਹੀਦੀਆਂ ਸੀ ਇਹਨਾਂ ਨੂੰ।
ਹੂੰ ਲੇਕਿਨ ਹੁਣ ਜੇਕਰ ਨਹੀਂ ਹੁੰਦਾ, ਤੁਸੀਂ ਹੁਣ ਨਿਤਿਨ ਗਿਰਮਾਨੀ ਹੋਣਾ ਕੋਲ ਵੀ ਪਹੁੰਚੋ, ਕੀ ਐਜੀਟੇਸ਼ਨ ਸ਼ੁਰੂ ਕੀਤਾ ਜਾ ਸਕਦਾ ਜੇ ਜ਼ਰੂਰਤ ਪਈ ਤਾਂ?
ਜੀ ਸਰ, ਜ਼ਰੂਰ ਜੀ।
ਔਰ ਕੀ ਡਿਮਾਂਡ ਕੀ ਕਰਦੇ, ਕੀ ਹੋਣਾ ਚਾਹੀਦਾ ਹੈ?
ਸਰ ਸਾਨੂੰ ਇਹੋ ਹੀ ਕਿ ਸਾਨੂੰ ਇਹਦੇ ਕੋਲ ਹਜੇ ਵੀ ਡਰ ਆ, ਡਾਕਟਰ ਕੋਲ ਸਾਨੂੰ ਹਜੇ ਵੀ ਖਤਰਾ ਵਾ ਕਿ ਇਹ ਫਿਰ ਕੁਛ ਨਾ ਕੁਛ ਹਰਕਤ ਕਰੇਗਾ, ਸਾਨੂੰ ਇਹਦੇ ਕੋਲੋਂ ਡਰ ਆ।
ਹੂੰ
ਬਸ ਅਸੀਂ ਚਾਹੁੰਦੇ ਕਿ ਜੋ ਬਣਦੀ ਕਾਰਵਾਈ ਇਹ 'ਤੇ ਕੀਤੀ ਜਾਵੇ।
ਦੇਖੋ ਜੀ, ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਪੂਰੇ ਸਮਾਜ ਸੇਵਿਕ ਸੰਸਥਾਵਾਂ, ਵਿਪੱਖ ਦੇ ਲੋਕ ਬੜੇ ਚਿੰਤਾ ਦੇ ਵਿੱਚ ਹੈਗੇ ਆ।
ਹੂੰ
ਲੇਕਿਨ ਜਦੋਂ ਪੰਜਾਬ ਦੇ ਲਾਅ ਐਂਡ ਆਰਡਰ ਦੀ ਗੱਲ ਹੁੰਦੀ ਹੈ ਤੇ ਸ਼ਰੇਆਮ ਪੰਜਾਬ ਦੇ ਵਿੱਚ ਗੋਲੀਆਂ ਚੱਲਦੀਆਂ ਆ, ਤੇ ਜਦੋਂ ਗੋਲੀਆਂ ਚੱਲਦੀਆਂ ਤੇ ਉਹਦੀ ਵੀਡੀਓ ਜੇ ਸਰਕਾਰੀ ਕੈਮਰਿਆਂ 'ਚੋਂ ਨਿਕਲੀ ਹੋਵੇ ਤੇ ਪੁਲਿਸ ਕਹਿੰਦੀ ਆ ਕਿ ਇਹ ਜਲ ਪਟਾਕੇ ਚਲਾਏ ਆ। ਇਸ ਤਰ੍ਹਾਂ ਦਾ ਹੀ ਇੱਕ ਮਾਮਲਾ ਇਸ ਪਰਿਵਾਰ ਦੇ ਨਾਲ ਹੋਇਆ। ਇਹ ਲਵਪ੍ਰੀਤ ਕੁਮਾਰ ਵੀਰਾ ਜੋ ਉਹ ਡੀਸੀ ਦਫ਼ਤਰ ਦੇ ਵਿੱਚ ਕੰਮ ਕਰਦਾ ਆ, ਡੀਸੀ ਦਫ਼ਤਰ ਦੇ ਵਿੱਚ ਲੱਗਾ ਹੈ ਤੇ ਉਹਦਾ ਛੋਟਾ ਭਰਾ ਜਿਹੜਾ ਏਸੀਆਂ ਦੀ ਰਿਪੇਅਰਿੰਗ ਕਰਦਾ ਆ।
ਹੂੰ
ਕੋਈ ਦ੍ਰਿਸ਼ਟੀ ਹਸਪੀਟਲ ਦਾ ਮਾਲਕ ਡਾਕਟਰ ਪ੍ਰਿਥਵੀ ਭਾਰਦਵਾਜ, ਔਰ ਤੇ ਅੱਗੇ ਵੀ ਤਿੰਨ ਤਿੰਨ ਇੱਕ ਸੌ ਦੋ ਐਫ ਆਈ ਆਰ ਨੰਬਰ ਤੇ ਤਿੰਨ ਸੌ ਛੱਬੀ ਦਾ ਮੁਕੱਦਮਾ ਅੱਗੇ ਵੀ ਦਰਜ ਹੈਗਾ। ਉਹਨੇ ਕਿਸੇ ਬੰਦੇ ਦੇ ਦਾਤਰ ਮਾਰ ਕੇ ਸਿਰ ਦੇ ਉੱਤੇ ਸੱਟ ਲਾਈ ਸੀ। ਉਹਦਾ ਝਗੜਾ ਹੁੰਦਾ ਕਿਉਂ ਆ?
ਹੂੰ
ਹੋਣ ਦਾ ਰੀਜ਼ਨ ਇਹ ਹੈਗਾ ਕਿ ਭਾਈ ਸਾਹਿਬ, ਜਦੋਂ ਉਹਦੇ ਘਰ ਕੋਈ ਮੁਲਾਜ਼ਮ ਜਾਂ ਏਸੀ ਵਾਲਾ ਵਰਕਰ ਜਾਵੇ ਠੀਕ ਕਰਨ, ਜਾਂ ਕੋਈ ਹੋਰ ਮੁਲਾਜ਼ਮ ਜਿਹਨੇ ਕੰਮ ਕਰਨ ਤੋਂ ਬਾਅਦ ਪੈਸੇ ਮੰਗਣੇ ਆ, ਉਹਨੇ ਕਲੇਸ਼ ਪਾ ਕੇ ਤੇ ਆਪਣੀ ਪੂਰੀ ਧੌਂਸ ਦੱਸਣੀ ਆ ਤੇ ਉਸ ਬੰਦੇ ਦੇ ਉੱਤੇ ਜਾਂ ਜਾਨਲੇਵਾ ਹਮਲਾ ਕਰਨਾ, ਗੋਲੀਆਂ ਚਲਾਉਣਾ, ਉਹਦਾ ਸ਼ਰੇਆਮ ਪੇਸ਼ਾ ਹੈਗਾ। ਇਸ ਤਰ੍ਹਾਂ ਦਾ ਹੀ ਵਕੂਆ ਇੱਕ ਅਠਾਈ ਅਗਸਤ ਨੂੰ ਹੋਇਆ।
ਹੂੰ
ਪਰਿਵਾਰ ਅੱਜ ਛੱਬੀ ਸਤੰਬਰ ਹੋ ਗਈ ਆ, ਇੱਕ ਮਹੀਨਾ ਹੋਣ ਤੇ ਆ ਗਿਆ, ਲੇਕਿਨ ਪੁਲਿਸ ਵੱਲੋਂ ਹੱਲੇ ਤੱਕ ਕੋਈ ਵੀ ਐਫ ਆਈ ਆਰ ਦਰਜ ਨਹੀਂ ਕੀਤੀ ਹੈ। ਮਾਮਲਾ ਹੈਗਾ ਇਸਲਾਮਾਬਾਦ ਥਾਣੇ ਦਾ, ਐਸ ਐਚ ਓ ਜਸਬੀਰ ਲੱਗਾ। ਲੇਕਿਨ ਹੁਣ ਉਹ ਜਸਬੀਰ ਨੇ ਕੀ ਕੀਤਾ, ਜਦੋਂ ਸਰਕਾਰੀ ਮੁਲਾਜ਼ ਕੈਮਰਿਆਂ 'ਚੋਂ ਵੀਡੀਓ ਕਢਾਈ, ਵੀਡੀਓ ਕਢਾਉਣ ਤੋਂ ਬਾਅਦ ਇਸ ਪਰਿਵਾਰ ਨੂੰ ਵੀਡੀਓ ਨਹੀਂ ਦਿਖਾਈ ਜਾਂਦੀ। ਇਸ ਪਰਿਵਾਰ ਨੂੰ ਕਿਹਾ ਜਾਂਦਾ ਕਿ ਇਹ ਜਿਹੜੇ ਪਟਾਕੇ ਚੱਲਦੇ ਪਏ, ਮੈਂ ਆਪ ਜੀ ਨੂੰ ਆਪਣੇ ਫੋਨ ਤੋਂ ਵੀਡੀਓ ਦਿਖਾਦਾ ਤੇ ਆਪ ਜੀ ਜਨਤਕ ਵੀ ਕਰ ਦਿਓ। ਇਹ ਜਿਹੜਾ ਡਾਕਟਰ ਪ੍ਰਿਥਵੀ ਹੈਗਾ, ਦੋ ਮੁਲਾਜ਼ਮ ਜਾਂਦੇ ਵੀਰ ਜਾਂਦੇ ਆ, ਉਹਨੂੰ ਪੁੱਛਦੇ ਆ ਕਿ ਭਾਈ ਸਾਹਿਬ ਇਹ ਜਿਹੜਾ ਏਸੀ ਦੇ ਸਾਡੇ ਪੈਸੇ ਪੈਂਤੀ ਕੁ ਸੌ ਰੁਪਇਆ ਬਣਿਆ ਉਹ ਦੇ ਦਿਓ, ਤੇ ਉਹਨੂੰ ਪਰਦੇਸੀ ਆਈਸਕ੍ਰੀਮ ਲਾਗੇ ਜਿਹੜੀ ਇਸਲਾਮਾਬਾਦ ਚੌਂਕ ਦੇ ਵਿੱਚ ਮੌਜੂਦ ਆ ਉੱਥੇ ਬੁਲਾ ਲਿੱਤਾ ਜਾਂਦਾ। ਬਾਅਦ ਦੇ ਵਿੱਚ ਸਾਈਡ ਤੇ ਹੋ ਕੇ ਗੋਲੀ ਚਲਾਈ ਜਾਂਦੀ ਆ ਤੇ ਉਹਨਾਂ ਪ- ਵੀਰਾਂ ਨੂੰ ਭਜਾ ਦਿੱਤਾ ਜਾਂਦਾ, ਤੇ ਬਾਅਦ 'ਚ ਇਸ ਵੀਰਾਂ ਦੇ ਆਪਣੇ ਪੈਸੇ ਦੀ ਧੌਂਸ ਦੇ ਨਾਲ ਐਸ ਐਚ ਓ ਨੂੰ ਖਰੀਦ ਕੇ ਤੇ ਉਹ ਅੱਜ ਤੱਕ ਬਾਹਰ ਫਿਰ ਰਿਹਾ, ਅਜੇ ਤੱਕ ਪੁਲਿਸ ਨੇ ਪਰਚਾ ਦਰਜ ਨਹੀਂ ਕੀਤਾ। ਤੇ ਥੋੜ੍ਹਾ ਜਿਹਾ ਧਿਆਨ ਤੁਹਾਡਾ ਹੋਰ ਲਿਆਦਾ ਕਿ ਅਠਾਈ ਦੀ ਰਾਤ ਇਹ ਵਾਰਦਾਤ ਹੁੰਦੀ ਆ ਤੇ ਉਨੱਤੀ ਤਰੀਕ ਨੂੰ ਸਾਡੇ ਮਾਨਯੋਗ ਸੀ ਐਮ ਸਾਹਿਬ ਅੰਮ੍ਰਿਤਸਰ 'ਚ ਮੌਜੂਦ ਸੀ, ਸੀਤਲਾ ਮੰਦਿਰ ਦੇ ਵਿੱਚ ਆਏ ਸੀ ਨਮਸਤਕ ਹੋਣ। ਉੱਦਣ ਉਸ ਤੋਂ ਇੱਕ ਦਿਨ ਪਹਿਲੋਂ ਰਾਤ ਪਰਚਾ ਦਰਜ ਹੁੰਦਾ। ਪੁਲਿਸ ਨੂੰ ਪਤਾ ਹੋਣ ਦੇ ਬਾਵਜੂਦ ਵੀ ਕਿ ਅਗਲੇ ਦਿਨ ਸੀ ਐਮ ਨੇ ਆਉਣਾ ਤੇ ਅਰੈਸਟ ਕਿਸੇ ਦੀ ਨਹੀਂ ਪਈ, ਪਰਚਾ ਹਜੇ ਤੱਕ ਨਹੀਂ ਦਰਜ ਕੀਤਾ। ਪਤਾ ਨਹੀਂ ਪੁਲਿਸ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕੀ ਸਮਝ ਪਾ ਰਹੀ ਹੈ।
ਅ, ਮਨੀ ਜੀ, ਕਿੰਨੀਆਂ ਗੋਲੀਆਂ ਚੱਲੀਆਂ ਸੀਗੀਆਂ?
ਦੇਖੋ ਜੀ, ਇਸ ਵੀਡੀਓ ਦੇ ਵਿੱਚ ਸ਼ਰੇਆਮ ਵੇਖ ਰਿਹਾ ਕਿ ਦੋ ਤੋਂ ਤਿੰਨ ਫਾਇਰ ਹੋਏ ਆ ਤੇ ਉਸ ਜਿਹੜੇ ਫਾਇਰ ਵੀ ਹੋਏ ਉਹਦੇ ਲਾਇਸੈਂਸੀ ਪਿਸਟਲ ਤੋਂ ਹੋਏ ਆ, ਲੇਕਿਨ ਪੁਲਿਸ ਨੂੰ ਲੱਗਦਾ ਕੁਛ ਇਹੋ ਜਿਹੇ ਚਸ਼ਮੇ ਲਿਆ ਕੇ ਦੇਣੇ ਜਿੱਥੇ ਉਹਨਾਂ ਨੂੰ ਕੋਈ ਲਾਅ ਐਂਡ ਆਰਡਰ ਸਥਿਤੀ ਜਿਹੜੀ ਸਹੀ ਦਿਖੇ। ਇਹਨੂੰ ਗੋਲੀਆਂ ਨੂੰ ਕਹਿੰਦੇ ਆ ਕਿ ਭਾਈ ਸਾਹਿਬ ਇਹ ਪਟਾਕੇ ਚੱਲੇ ਆ।
ਹੂੰ
ਪਟਾਕੇ ਦੇ ਵਿੱਚ ਤੇ ਇਹਦੇ ਵਿੱਚ ਕੋਈ ਜ਼ਮੀਨ ਆਸਮਾਨ ਦਾ ਫਰਕ ਹੈਗਾ। ਚਲਾ ਕੇ ਗੋਲੀ ਅੱਜ ਵੀ ਗੁਨੇਗਾਰ ਉਹ ਸ਼ਰੇਆਮ ਘੁੰਮ ਰਿਹਾ ਤੇ ਲਾਅ ਐਂਡ ਆਰਡਰ ਫਿਰ ਭਾਈ ਸਾਹਿਬ ਪੰਜਾਬ ਦਾ ਤੇ ਹੋਊਗਾ ਖਰਾਬ।
ਹੂੰ ਲੇਕਿਨ ਜਦੋਂ ਤੁਸੀਂ ਪੁਲਿਸ ਕੋਲ ਜਾਂਦੇ ਹੋ, ਪੁਲਿਸ ਕੀ ਕਾਰਵਾਈ ਦੀ ਗੱਲ ਜਿਹੜੀ ਆ ਉਹ ਕਰ ਰਹੀ ਹੈ ਜੀ?
ਪੁਲਿਸ ਕਾਰਵਾਈ ਦੀ ਕੋਈ ਗੱਲ ਨਹੀਂ ਕਰਦੀ। ਇਹ ਤਾਂ ਮੈਨੂੰ ਸੀ ਸੀ ਟੀ ਵੀ ਦੀ ਫੁਟੇਜ ਮੈਂ ਆਪਣੇ ਬਿਹਾਫ 'ਤੇ ਕਢਾਈ, ਕਿਉਂਕਿ ਉਸ ਟਾਈਮ 'ਤੇ ਮੇਰੇ ਕੁਛ ਬੰਦੇ ਮੌਜੂਦ ਸੀ। ਫਿਰ ਮੈਂ ਇਸ ਪਰ ਪਰਿਵਾਰ ਨਾਲ ਵਾਰਤਾਲਾਪ ਕੀਤਾ। ਜਦੋਂ ਮੈਂ ਇਸ ਪਰਿਵਾਰ ਦੇ ਘਰੇ ਗਿਆ ਤੇ ਇਸ ਪਰਿਵਾਰ ਦੇ ਜੀ ਮੇਰੇ ਨਾਲ ਰੋਣ ਲੱਗ ਪਏ। ਉਹ ਕਹਿੰਦੇ ਕਿ ਭਾਈ ਸਾਹਿਬ ਅਸੀਂ ਨੋਰਮਲ ਜੀ ਹਾਂ, ਜਿਨ੍ਹਾਂ ਨੂੰ ਇੰਨਾ ਵੀ ਨਹੀਂ ਪਤਾ ਕਿ ਜਿਨ੍ਹਾਂ ਦੇ ਘਰਾਂ ਦੇ ਵਿੱਚ ਰੋਟੀ ਵੀ ਬੜੀ ਮੁਸ਼ਕਲ ਨਾਲ ਪੱਕਦੀ ਹੈ ਤੇ ਆਪਾਂ ਇਸ ਦਾ ਟੱਕਰ ਕਿੱਦਾਂ ਲਵਾਂਗੇ। ਫਿਰ ਮੈਂ ਇਹਨਾਂ ਪਰਿਵਾਰ ਨੂੰ ਆਸ਼ਵਾਸਨ ਦਵਾਇਆ ਕਿ ਮੈਂ ਤੁਹਾਡੇ ਨਾਲ ਖੜ੍ਹਾ ਆ ਤੇ ਜੇ ਇਹਨੇ ਕੁਤਾਹੀ ਵਰਤੀ ਆ ਜਾਂ ਇਹਨੇ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਕੀਤੀ ਆ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਇਹ 'ਤੇ ਪਰਚਾ ਦਰਜ ਕੀਤਾ ਜਾਵੇ, ਕਿਉਂਕਿ ਮਾਨ ਸਾਹਿਬ ਨੇ ਵੱਡੀਆਂ ਕਾਰਵਾਈਆਂ ਕੀਤੀਆਂ, ਹੁਣ ਵੀ ਪਿੱਛੇ ਡਿਪਟੀ ਦੇ ਪਰਚਾ ਦਿੱਤਾ। ਲੇਕਿਨ ਮੈਂ ਚਾਹੁੰਦਾ ਕਿ ਇਸ ਐਚ ਐਸ ਓ ਦੀ ਵੀ ਡਿਪਾਰਟਮੈਂਟਲ ਜਿਹੜੀ ਇਨਕੁਆਇਰੀ ਖੁੱਲ੍ਹੇ, ਇਹਨੇ ਪਰਚਾ ਕਿਉਂ ਨਹੀਂ ਹਾਲੇ ਤੱਕ ਦਰਜ ਕੀਤਾ।
ਨਾਲ ਲੇਡੀ ਵੀ ਇੱਕ ਨਜ਼ਰ ਆ ਰਹੀ ਹੈ ਇਸ ਵੀਡੀਓ ਦੇ ਵਿੱਚ, ਕੀ ਲੱਗਦਾ ਨਹੀਂ ਕਿ ਕਿਸੇ ਦੀ ਜਾਨ ਜਾ ਸਕਦੀ ਸੀ, ਬੇਸ਼ੱਕ ਹਵਾਈ ਫਾਇਰ ਹੀ ਕੀਤੇ ਗਏ ਨੇ?
ਦੇਖੋ ਜੀ, ਕਿਸੇ ਦੀ ਜਾਨ ਜਾਣ ਲਈ ਤੇ ਉਹਨਾਂ ਨੇ ਕੀਤਾ, ਜੇ ਕਿਸੇ ਦੇ ਉੱਤੇ ਪਿਸਤੌਲ ਤਾਣ ਦਿੱਤੇ ਤੇ ਪੁਲਿਸ ਇੱਕਦਮ ਹੀ ਤਿੰਨ ਸੌ ਸੱਤ ਦਾ ਪਰਚਾ ਕੱਟ ਕੇ ਦੋਸ਼ੀ ਨੂੰ ਚੁੱਕ ਲੈਂਦੀ ਹੈ। ਤੇ ਇਹ ਪਰਿਵਾਰ ਗਰੀਬ ਆ ਜਾਂ ਇਹ ਕੋ ਇਹਦੇ ਫਾਈਨੈਂਸ਼ੀਅਲੀ ਹਾਲਾਤ ਸਹੀ ਨਹੀਂ ਹੈਗੇ, ਜਾਂ ਉਹ ਇਹ ਪੰਜਾਬ ਤੋਂ ਕਿਤੋਂ ਬਾਹਰੋਂ ਆਏ ਆ?
ਹੂੰ
ਜੇ ਪ੍ਰਿਥਵੀ ਜਿਹੜਾ ਡਾਕਟਰ ਪ੍ਰਿਥਵੀ ਆ ਉਹ ਪੰਜਾਬ ਦਾ ਵਾਸੀ ਆ, ਪੰਜਾਬ ਤੋਂ ਬਾਹਰੋਂ ਆਏ ਤਾਂ ਉਹਨਾਂ ਨੂੰ ਰਾਈਟ ਹੈਗਾ ਕਿ ਇਹਨਾਂ ਤੇ ਗੋਲੀ ਚਲਾ ਦੇ।
ਹੂੰ।
ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਲਾਅ ਐਂਡ ਆਰਡਰ ਦੀ ਸਥਿਤੀ ਸਹੀ ਕਰਨੀ ਆ ਤੇ ਪੁਲਿਸ ਮੁਲਾਜ਼ਮਾਂ ਦੇ ਉੱਤੇ ਜਿਹੜੇ ਪੁਲਿਸ ਮੁਲਾਜ਼ਮ ਕੁਤਾਹੀ ਵਰਤਦੇ ਆ, ਨੈਗਲੀਜੈਂਸ ਆਫ ਡਿਊਟੀ, ਪੰਜ ਜਲੰਧਰ ਦੇ ਵਿੱਚ ਵੀ ਆਪਣੇ ਵੱਡੇ ਅਧਿਕਾਰੀ ਸਸਪੈਂਡ ਹੋਏ, ਤੇ ਅੱਜ ਜਲ ਅੰਬਰ ਗੁਰਨਗਰੀ ਅੰਮ੍ਰਿਤਸਰ ਦੇ ਵਿੱਚ ਆਪਾਂ ਚਾਹੁੰਦੇ ਹਾਂ ਕਿ ਜਿਹੜੇ ਨੈਗਲੀਜੈਂਸ ਡਿਊਟੀ, ਲਾਪਰਵਾਹੀ ਕਰਦੇ ਆਪਣੀ ਡਿਊਟੀ ਦੇ ਵਿੱਚ, ਉਹਨਾਂ ਨੂੰ ਸਸਪੈਂਡ ਕੀਤਾ ਜਾਵੇ, ਜਿਹੜੇ ਆ ਕਿ ਮਾਹੌਲ ਪੰਜਾਬ ਦਾ ਅੱਜ ਵੀ ਖਰਾਬ ਕਰ ਰਹੇ ਆ।
ਜੇਕਰ ਨਹੀਂ ਇਹ ਕੁਝ ਕਰਦੇ ਤਾਂ ਤੁਹਾਡੇ ਵੱਲੋਂ ਜਾਂ ਤੁਹਾਡੇ ਐਨਜੀਓ ਵੱਲੋਂ ਕੀ ਕੀਤਾ ਜਾ ਸਕਦਾ?
ਦੇਖੋ, ਜੇ ਨਹੀਂ ਕਰਦੇ ਤੇ ਫਿਰ ਭਾਈ ਸਾਹਿਬ ਇਹਨੂੰ ਮੈਂ ਵੱਡੇ ਲੈਵਲ ਦੇ ਉੱਤੇ ਸੰਗਠਨ ਨੂੰ ਗੱਲ ਕਰਾਂਗਾ। ਪਹਿਲਾਂ ਤਾਂ ਮਾਨ ਸਾਹਿਬ ਨੂੰ ਵੀ ਵੀਡੀਓ ਪਾਵਾਂਗਾ, ਜਿਹੜੇ ਉਹਨਾਂ ਨੇ ਟੋਲ ਫ੍ਰੀ ਨੰਬਰ ਦਿੱਤੇ ਹੋਏ ਆ ਉਹਨਾਂ ਤੇ ਵੀ ਵੀਡੀਓ ਪਾਵਾਂਗਾ। ਦੇਖਾਂਗੇ ਕਿ ਮਾਨ ਸਾਹਿਬ ਦੀ ਜੋ ਮਨਸ਼ਾ ਹੈਗੀ ਉਹ ਪੰਜਾਬ ਦੇ ਪ੍ਰਤੀ ਸਹੀ ਹੈ, ਲਾਅ ਐਂਡ ਆਰਡਰ ਦੇ ਪ੍ਰਤੀ ਸਹੀ ਹੈਗੀ ਆ। ਜੇ ਤਾਂ ਉਹ ਕੋਈ ਹੱਲ ਹੋਏਗਾ ਠੀਕ ਆ, ਨਹੀਂ ਹੋਏਗਾ ਤੇ ਭਾਈ ਸਾਹਿਬ ਫਿਰ ਤਾਂ ਐਜੀਟੇਸ਼ਨ ਐਂਡਲਾ ਹੱਲ ਹੈਗਾ, ਫਿਰ ਭੰਡਾਰੀ ਪੁਲ ਤੇ ਹੀ ਬੈਠਾਂਗੇ। ਦੇਖੋ ਜੀ, ਸਟਾਰਟਿੰਗ 'ਚ ਅਸੀਂ ਕਹਿੰਦੇ ਸੀ ਕਿ ਫਾਈਨੈਂਸ਼ੀਅਲ ਜਿੰਨੇ ਇਕਨੋਮਿਕਲ ਵੀਕਰ ਸੈਕਸ਼ਨ ਹੈਗਾ, ਉਹਦੇ ਲਈ ਜਿਹੜੇ ਕਾਨੂੰਨ ਆ ਇਹ ਇਕੁਐਲਿਟੀ ਦਾ ਨਹੀਂ ਹੈਗਾ, ਕਿ ਸਮਾਨਤਾ ਨਹੀਂ ਹੈਗੀ। ਜੇ ਇੱਕ ਪਰਿਵਾਰ ਬਹੁਤ ਧਨਾਢ ਆ ਤੇ ਉਹ ਜੋ ਮਰਜ਼ੀ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਕਰੇ, ਚਾਹੇ ਸ਼ਰੇਆਮ ਗੋਲੀਆਂ ਚੱਲਣ, ਤੇ ਉਹ ਸਰਕਾਰ ਵੀ ਉਹਨੂੰ ਢੱਕ ਲੈਂਦੀ ਆ। ਲੇਕਿਨ ਇਹਨਾਂ ਤੋਂ ਬੜੀ ਆਸ ਸੀ ਕਿ ਨੋਰਮਲ ਘਰਾਂ ਨੇ ਇਹਨਾਂ ਨੂੰ ਇੰਨਾ ਕੁ ਵੱਡਾ ਫਤਵਾ ਦਿੱਤਾ, ਬਾਨਵੇਂ ਐਮ ਐਲ ਏ ਬਣਾ ਕੇ ਭੇਜੇ ਕਿ ਭਾਈ ਸਾਹਿਬ ਤੁਹਾਨੂੰ ਕੋਈ ਵੀ ਕਾਨੂੰਨ ਪਾਸ ਕਰਨਾ ਜਾਂ ਕੋਈ ਵੀ ਪੰਜਾਬ ਦੇ ਵਿੱਚ ਆਦੇਸ਼ ਲਾਣਾ ਤੇ ਬਾਨਵੇਂ ਐਮ ਐਲ ਏ ਤੁਹਾਡੇ ਆ, ਤੁਸੀਂ ਜੋ ਮਰਜ਼ੀ ਪਾਸ ਕਰ ਸਕਦੇ ਆ। ਲੇਕਿਨ ਬਾਨਵੇਂ ਐਮ ਐਲ ਏ ਹੋਣ ਤੋਂ ਬਾਅਦ ਵੀ ਜੇ ਪੁਲਿਸ ਪ੍ਰਸ਼ਾਸਨ ਇਹਨਾਂ ਦੇ ਅੰਡਰ ਕੰਮ ਨਾ ਕਰੇ, ਪੁਲਿਸ ਪ੍ਰਸ਼ਾਸਨ ਆਪਣੀ ਮਰਜ਼ੀ ਕਰੇ, ਸਰਕਾਰੀ ਕੈਮਰਿਆਂ ਤੋਂ ਵੀਡੀਓ ਨਿਕਲੇ ਤੇ ਪੁਲਿਸ ਵਾਲਾ ਪਰਚਾ ਨਾ ਦੇਵੇ, ਤੇ ਬੜੀ ਹੈਰਾਨੀ ਦੀ ਗੱਲ ਆ। ਫਿਰ ਤਾਂ ਮੈਨੂੰ ਡਾਇਰੈਕਟਲੀ ਲੱਗਦਾ ਕਿ ਇਹ ਇਕਨੋਮਿਕਲ ਵੀਕਰ ਸੈਕਸ਼ਨ ਹੈਗਾ, ਇਹਨਾਂ ਦੇ ਨਾਲ ਜਿਹੜੀ ਆ ਭੇਦਭਾਵ ਹੋ ਰਿਹਾ ਜੇ ਪੰਜਾਬ ਦੇ ਵਿੱਚ, ਜਿਹੜਾ ਇਹਨਾਂ ਦੇ ਨਾਲ ਭੇਦ ਵੱਡੇ ਲੈਵਲ ਤੇ ਭੇਦਭਾਵ ਹੋ ਰਿਹਾ।
ਲੇਕਿਨ ਪਹਿਲਾਂ ਅ, ਮ, ਅ, ਜਿਹੜੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਪੁ- ਅ, ਜ- ਅ, ਰਣਜੀਤ ਸਿੰਘ ਢਿੱਲੋਂ ਸਨ, ਹੁਣ ਦੁਬਾਰਾ ਤੋਂ ਗੁਰਪ੍ਰੀਤ ਸਿੰਘ ਭੁੱਲਰ ਆ ਗਏ ਨੇ। ਕੀ ਉਹਨਾਂ ਨੂੰ ਮਿਲਿਆ ਜਾਏਗਾ, ਮੁਲਾਕਾਤ ਕੀਤੀ ਜਾਏਗੀ ਤਾਂ ਜੋ ਕਿ ਇਹ ਸਾਰੀ ਗੱਲਬਾਤ ਦੱਸੀ ਜਾ ਸਕੇ? ਜਿਸ ਤਰ੍ਹਾਂ ਜਲੰਧਰ ਦੇ ਵਿੱਚ ਪੰਜ ਪੁਲਿਸ ਕਰਮਚਾਰੀ ਸਸਪੈਂਡ ਕੀਤੇ ਗਏ ਆ ਡਿਊਟੀ ਆਫ ਨੈਗਲੀਜੈਂਸੀ ਨੂੰ ਲੈ ਕੇ, ਉਸ ਤਰ੍ਹਾਂ ਦਾ ਹੀ ਇਹਨਾਂ ਨੂੰ ਵੀ ਪਨਿਸ਼ਮੈਂਟ ਮਿਲ ਸਕੇ?
ਦੇਖੋ ਜੀ, ਆਪਾਂ ਤੇ ਪੂਰੀ ਪੰਜਾਬ ਸਰਕਾਰ ਤੋਂ ਵੀ ਆਸ ਲਾਉਂਦੇ, ਸ਼ਹਿਰ ਦੇ ਸੀਪੀ ਸਾਹਿਬ ਕੋ ਵੀ ਆਸ ਲਾਉਂਦੇ। ਪਿਛਲੀ ਕਾਰਗੁਜ਼ਾਰੀ ਇਹਨਾਂ ਦੀ ਵਧੀਆ ਰਹੀ ਸ਼ਹਿਰ ਦੇ ਵਿੱਚ, ਦੁਬਾਰਾ ਇਹਨਾਂ ਨੂੰ ਫੇਰ ਲਗਾਇਆ ਗਿਆ। ਲੇਕਿਨ ਜੇ ਆਪਾਂ ਜਾ ਕੇ ਮਿਲਾਂਗੇ, ਮੈਨੂੰ ਲੱਗਦਾ ਕਿ ਤੁਹਾਡੇ ਜਿਹੜੇ ਮਾਧਿਅਮ ਤੋਂ ਪਹਿਲੋਂ ਹੀ ਇਹਨਾਂ ਕੋਲ ਖਬਰ ਪਹੁੰਚ ਜਾਏਗੀ। ਸ਼ਹਿਰ ਦੇ ਸੀਪੀ ਸਾਹਿਬ ਮੇਰੇ ਲੱਗਦਾ ਕਿ ਜੇ ਇਸ ਚੀਜ਼ ਲਾਈਵ ਦੇਖ ਕੇ, ਤੇ ਮੈਨੂੰ ਲੱਗਦਾ ਕਿ ਜੇ ਚੰਗੀ ਕਾਰਗੁਜ਼ਾਰੀ ਕਰਨਗੇ ਤੇ ਮਿੰਟ 'ਚ ਪਰਚਾ ਡਾਕਟਰ ਪ੍ਰਿਥਵੀ ਦੇ ਦਰਜ ਕਰਕੇ ਤੁਹਾਨੂੰ ਮਿੰਟ 'ਚ ਅਰੈਸਟ ਕਰ ਲਿੱਤਾ ਜਾਵੇ, ਤਾਂ ਜੋ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਸਹੀ ਰਹਿ ਸਕੇ।
ਇਹ ਲਵ ਕੁਮਾਰ ਨੇ ਕੰਪਲੇਂਟ ਕੀਤੀ ਹੈ ਜੀ ਇਸਲਾਮਾਬਾਦ ਵੀ ਡਾਕਟਰ ਪ੍ਰਿਥਵੀ ਰਾਜ ਕੋਈ ਉੱਥੇ ਰਹਿੰਦੇ, ਉਹਨਾਂ ਲੋਕੋਂ ਉਹਨਾਂ ਨੂੰ ਵੇਖ ਕੇ ਤੇ ਫਾਇਰ ਕੀਤੇ ਗਏ ਆ, ਜਿਸ ਸੰਬੰਧ 'ਚ ਮੁਕੱਦਮਾ ਨੰਬਰ ਦੋ ਸੌ ਪੰਜ ਇਸਲਾਮਾਬਾਦ ਥਾਣੇ ਦਰਜ ਕਰ ਦਿੱਤਾ ਗਿਆ ਆਰਮ ਐਕਟ ਦੇ ਤਹਿਤ। ਤੋਂ ਤਫਤੀਸ਼ ਸਾਡੀ ਜਾਰੀ ਆ ਤੇ ਜਲਦੀ ਗ੍ਰਿਫਤਾਰੀ ਕੀਤੀ ਜਾਊਗੀ।
ਜਸਪਾਲ ਜੀ, ਕਿੰਨੇ ਫਾਇਰ ਹੋਏ ਸੀਗੇ ਜੀ ਉੱਥੇ ਆਈਡੀਆ?
ਦੇਖੋ, ਜਿਹੜੀ ਵੀਡੀਓ ਮੇਰੇ ਕੋਲ ਆਈ ਉਹਦੇ ਮੁਤਾਬਕ ਦੋ ਫਾਇਰ ਲੱਗਦੇ ਨੇ। ਬਾਕੀ ਇਹਨੂੰ ਪ੍ਰੋਪਰ ਆਪਾਂ ਟੈਕਨੀਕਲੀ ਇਹਨੂੰ ਚੈੱਕ ਕਰਾਂਗੇ ਵੀ ਇਹ ਵੀਡੀਓ 'ਚ ਕਿੰਨੀ ਕੁ ਉਹਦੀ ਅਥੈਂਟਿਸਿਟੀ ਕਿੰਨੀ ਹੈਗੀ ਆ ਤੇ ਉਹਦੇ ਮੁਤਾਬਕ ਫਿਰ ਕਾਰਵਾਈ ਕੀਤੀ ਜਾਊਗੀ।
ਜਸਪਾਲ ਜੀ, ਇੱਕ ਹੋਰ ਗੱਲ ਜਿਹੜੀ, ਜੇਕਰ ਉਹ ਵਿਅਕਤੀ ਦੇ ਖਿਲਾਫ ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਨੇ, ਕੀ ਇਹ ਕਹਿੰਦੇ ਮੈਂਟਲੀ ਵੀ ਡਿਸਟਰਬ ਹੈਗਾ, ਕੀ ਉਹਦਾ ਫਿਰ ਰਿਵੋਲਵਰ ਜਿਹੜਾ ਉਹ ਲਾਇਸੈਂਸ ਉਹ ਵੀ ਰੱਦ ਕੀਤਾ ਜਾ ਸਕਦਾ ਜੀ?
ਬਿਲਕੁਲ ਜੀ ਬਿਲਕੁਲ, ਇਹ ਵੈਰੀਫਾਈ ਕਰਾਂਗੇ ਅਸੀਂ ਸਾਰਾ ਹੀ ਵੀ ਉਹਨੇ ਕਿਉਂ ਚਲਾਈ, ਉਹਦੀ ਮੈਂਟਲ ਸਥਿਤੀ ਕੀ ਹੈ। ਜੇ ਉਹਦੀ ਮੈਂਟਲ ਸਥਿਤੀ ਨਹੀਂ ਸਹੀ, ਵੀ ਉਹਦਾ ਜੇ ਕੋਈ ਟਰੀਟਮੈਂਟ ਕਿਤੇ ਚੱਲਦਾ, ਤਾਂ ਉਹਦਾ ਮੁਕੱਦਮਾ ਬਿਲਕੁਲ ਲਾਇਸੈਂਸ ਜਿਹੜਾ ਕੈਂਸਲ ਕੀਤਾ ਜਾਊਗਾ।
ਦੋਸ਼ੀਆਂ ਦੇ ਹੁਣ ਫੜਨ ਦੀ ਸ਼ੁਰੂਆਤ ਕਰ ਦਿੱਤੀ ਗਈ।
ਬਿਲਕੁਲ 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 ਜੀ, ਜਲਦ ਦੋਸ਼ੀ ਫੜੇ ਜਾਣਗੇ।